ਕੀ ਕਹਿਣਾ ਚਾਹੋਗੇ?
ਪਰਮਾਤਮਾ ਦੇ ਦਰਬਾਰ 'ਤੇ ਤਾਂ ਹਮੇਸ਼ਾ ਹੀ ਲਿਵ ਲੱਗੀ ਰਹਿੰਦੀ ਆ ਔਰ ਹਮੇਸ਼ਾ ਆਉਣਾ ਜਾਣਾ ਰਹਿੰਦਾ ਹੈ। ਗੁਰੂ ਮਹਾਰਾਜ ਆਪ ਬੁਲਾਉਂਦੇ ਨੇ, ਸਾਡੀ ਤਾਂ ਕੋਈ ਔਕਾਤ ਨਹੀਂ ਹੈਗੀ ਕਿ ਅਸੀਂ ਆ ਸਕੀਏ। ਉਹ ਮਹਾਰਾਜ ਆਪ ਬੁਲਾਉਂਦੇ ਆ, ਕਿਰਪਾ ਕਰਦੇ ਆ, ਤਾਂ ਹੀ ਆਉਣਾ ਹੁੰਦਾ ਹੈ। ਸਰਦੂਲ ਜੀ ਦੇ ਨਾਲ ਵੀ ਬਹੁਤ ਵਾਰੀ, ਜਦੋਂ ਬੱਚੇ ਛੋਟੇ ਹੁੰਦੇ ਸੀ ਉਦੋਂ ਵੀ ਬਹੁਤ ਵਾਰੀ ਆਏ ਹਾਂ ਅਤੇ ਹੁਣ ਅੱਜ ਮੈਂ ਇਸ ਕਰਕੇ ਆਈ ਹਾਂ, ਮਹਾਰਾਜ ਤੋਂ ਆਸ਼ੀਰਵਾਦ ਲੈਣ ਆਏ ਹਾਂ ਸਤਿਗੁਰਾਂ ਤੋਂ। ਸਾਰੰਗ ਸਿਕੰਦਰ ਅਤੇ ਅਲਾਪ ਸਿਕੰਦਰ ਦੇ ਗਾਣੇ ਕਾਫੀ ਹੁਣ ਆ ਰਹੇ ਨੇ, ਕੈਸਟਾਂ ਇਹਨਾਂ ਦੀ ਰਿਲੀਜ਼ ਹੋ ਰਹੀਆਂ ਨੇ ਅਤੇ ਉਹਨਾਂ ਵਾਸਤੇ ਆਸ਼ੀਰਵਾਦ ਲੈਣ ਆਏ ਹਾਂ ਤਾਂ ਕਿ ਗੁਰੂ ਮਹਾਰਾਜ ਕਿਰਪਾ ਕਰਨ, ਬੱਚਿਆਂ ਦੇ ਸਿਰ 'ਤੇ ਹੱਥ ਰੱਖਣ, ਮਿਹਰ ਭਰਿਆ ਕਾਮਯਾਬੀਆਂ ਦੇਣ ਸਤਿਗੁਰ, ਅਤੇ ਆਪਣੀ ਜਰਨੀ ਸ਼ੁਰੂ ਕਰਨ ਲੱਗੇ ਨੇ ਮਿਊਜ਼ਿਕ ਦੀ। ਸੋ ਇਸ ਕਰਕੇ ਵੀ ਬੱਚਿਆਂ ਨੂੰ ਨਾਲ ਲੈ ਕੇ ਪਰਿਵਾਰ ਸਮੇਤ ਅੱਜ ਆਏ ਹਾਂ।
ਮਹਿਸੂਸ ਕਿਵੇਂ ਦਾ ਹੁੰਦਾ ਜੀ ਇੱਥੇ ਆ ਕੇ?
ਬਹੁਤ ਸਕੂਨ ਮਿਲਦਾ ਜੀ, ਦੱਸ ਨਹੀਂ ਸਕਦੇ, ਸ਼ਬਦ ਹੈ ਨਹੀਂ, ਬਿਆਨ ਨਹੀਂ ਕਰ ਸਕਦੇ, ਕਿਉਂਕਿ ਗੁਰੂ ਦੇ ਚਰਨਾਂ ਦੇ ਵਿੱਚ ਅਸਲ ਤਾਂ ਜਗ੍ਹਾ ਇਹੀ ਆ, ਬਾਕੀ ਤਾਂ ਸਾਰਾ ਕੁਛ ਆਉਣਾ ਜਾਣਾ ਹੈ। ਜ਼ਿੰਦਗੀ ਜਿਹੜੀ ਆ, ਜਦੋਂ ਆਪਾਂ ਧਰਤੀ 'ਤੇ ਸਾਡਾ ਜੀਵਨ ਹੁੰਦਾ ਹੈ, ਜਨਮ ਤੋਂ ਲੈ ਕੇ ਮਰਨ ਤੱਕ ਮਾਇਆ ਜਾਲ ਹੈ, ਇੱਥੇ ਆਉਣਾ ਜਾਣਾ ਸਾਰੀਆਂ ਚੀਜ਼ਾਂ ਨੇ, ਪਰ ਕੁਛ ਵੀ ਹਮੇਸ਼ਾ ਸਥਾਈ ਨਹੀਂ। ਸਥਾਈ ਜੋ ਹੈ, ਜੋ ਸਦਾ ਰਹਿਣ ਵਾਲਾ, ਉਹ ਸਿਰਫ ਪਰਮਾਤਮਾ ਦਾ ਨਾਮ, ਉਹ ਸਤਿਗੁਰ ਸੱਚੇ ਪਾਤਸ਼ਾਹ ਜਿਹੜੇ ਉਹ ਸਦਾ ਰਹਿਣ ਵਾਲੇ ਨੇ। ਜੋ ਸਦਾ ਰਹਿਣ ਵਾਲਾ ਹੈ, ਮੁਹੱਬਤ ਉਹਦੇ ਨਾਲ ਕਰਨੀ ਚਾਹੀਦੀ ਹੈ, ਚਾਹਤ ਉਹਦੀ ਰੱਖਣੀ ਚਾਹੀਦੀ ਹੈ ਜੋ ਸਦਾ ਰਹਿਣ ਵਾਲਾ ਹੈ। ਜਿਹਨੇ ਆ ਕੇ ਖਤਮ ਹੋ ਜਾਣਾ ਹੈ, ਚਲੇ ਹੀ ਜਾਣਾ, ਉਹਦੇ ਨਾਲ ਕਿਸ ਚੀਜ਼ ਦੀ ਮੁਹੱਬਤ ਹੈ ਨਾ। ਮੁਹੱਬਤ ਉਹਦੇ ਨਾਲ ਕਰੋ ਜੋ ਸਦਾ ਰਹਿਣ ਵਾਲਾ ਹੈ।
ਲੋਕ ਸਭਾ ਚੋਣਾਂ ਵੀ ਆ ਤੇ ਬਹੁਤ ਸਾਰੇ ਕਲਾਕਾਰ ਵੀ ਮੈਦਾਨ ਵਿੱਚ ਉਤਰੇ ਆ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਨਹੀਂ ਜੀ, ਮੈਨੂੰ ਰਾਜਨੀਤੀ ਬਾਰੇ ਨਾ ਤਾਂ ਕੁਛ ਪਤਾ ਹੈ, ਨਾ ਨਾ ਮੈਨੂੰ ਇਹਨਾਂ ਚੀਜ਼ਾਂ ਵੱਲ ਮੇਰਾ ਧਿਆਨ ਆ। ਮੇਰਾ ਸਾਡੀ ਹੈਗੀ ਆ ਮਿਊਜ਼ਿਕ ਦੇ ਨਾਲ ਅਸੀਂ ਲੋਕਾਂ ਨੂੰ ਤ੍ਰਿਪਤ ਕਰਦੇ ਹਾਂ, ਔਰ ਬਾਕੀ ਜਿਹੜੀ ਮੇਰੀ ਆਪਣੀ ਜਰਨੀ ਆ, ਜੋ ਮੇਰਾ ਪਰਸਨਲ ਜੋ ਹੈਗਾ, ਮੈਨੂੰ ਤਾਂ ਇਹੀ ਹੁੰਦਾ ਕਿ ਮੈਂ ਸਪਿਰਚੁਅਲ ਹਾਂ ਬਹੁਤ ਜ਼ਿਆਦਾ। ਮੈਂ ਬਸ ਇੱਦਾਂ ਹੁੰਦਾ ਕਿ ਧਿਆਨ ਕਰੋ, ਪਾਠ ਪੂਜਾ ਕਰੋ, ਆਖਰ ਜਿਹੜਾ ਹੈਗਾ ਇੱਥੋਂ ਜਾਣਾ ਜਦੋਂ, ਇਹੀ ਚੀਜ਼ਾਂ ਕੰਮ ਆਉਣੀਆਂ ਨੇ।
ਆਖਰੀ ਸਵਾਲ, ਕੀ ਪ੍ਰਸਿੱਧ ਗਾਇਕੀ ਜਿਹੜੀ ਆ, ਲੋਕ ਗਾਇਕੀ, ਉਹ ਗਾਇਬ ਹੁੰਦੀ ਜਾ ਰਹੀ ਆ ਅੱਜ ਦੇ ਸਮੇਂ ਦੇ ਵਿੱਚ, ਕੀ ਕਹਿਣਾ ਚਾਹੋਗੇ?
ਹਾਂਜੀ, ਜਿਹੜੀਆਂ ਆਪਣੀਆਂ ਵਿਰਾਸਤ ਦੀਆਂ ਚੀਜ਼ਾਂ ਅਲੋਪ ਹੋ ਰਹੀਆਂ ਨੇ, ਸਾਨੂੰ ਉਹਨਾਂ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਜੋ ਸਾਡਾ ਵਿਰਸਾ ਹੈ, ਸਾਡਾ ਕਲਚਰ ਆ, ਸਾਡੀ ਜਿਹੜੀ ਪੰਜਾਬੀਅਤ ਆ, ਅਸੀਂ ਪੂਰੀ ਦੁਨੀਆ ਦੇ ਵਿੱਚ ਮੰਨੇ ਜਾਂਦੇ ਆ ਪੰਜਾਬੀ, ਉਹ ਸਾਡੇ ਵਿਰਸੇ ਕਰਕੇ, ਸਾਡੀਆਂ ਜਿਹੜੀਆਂ ਲੋਕ ਕਲਾਵਾਂ ਨੇ, ਸਾਡਾ ਕਲਚਰ ਆ, ਉਹਨਾਂ ਕਰਕੇ ਅਸੀਂ ਸਾਰੀ ਦੁਨੀਆ ਦੇ ਵਿੱਚ ਸਾਡੀ ਧਾਕ ਆ ਪੰਜਾਬੀਆਂ ਦੀ। ਸੋ ਮੈਂ ਜਿੱਥੇ ਜਿੱਥੇ ਵੀ ਦੇਸ਼ ਵਿਦੇਸ਼ਾਂ ਦੇ ਵਿੱਚ ਸਾਡੇ ਪੰਜਾਬੀ ਪਰਿਵਾਰ ਬੈਠੇ ਨੇ, ਹਿੰਦੁਸਤਾਨੀ ਬੈਠੇ ਨੇ, ਮੈਂ ਉਹਨਾਂ ਨੂੰ ਇਹੀ ਬੇਨਤੀ ਕਰਾਂਗੀ ਕਿ ਆਪਣੇ ਮੂਲ ਨਾਲੋਂ, ਆਪਣੀ ਜੜ੍ਹ ਨਾਲੋਂ ਕਦੇ ਵੀ ਨਾ ਟੁੱਟੋ। ਜਦੋਂ ਦਰਖਤ ਜੜ੍ਹ ਨਾਲੋਂ ਟੁੱਟ ਜਾਂਦਾ ਹੈ, ਫਿਰ ਉਹ ਉਹਨੂੰ ਕੋਈ ਵੀ ਹਨੇਰੀ ਕਦੋਂ ਵੀ ਉਖਾੜ ਕੇ ਗਿਰਾ ਸਕਦੀ ਆ। ਜੇ ਤੁਸੀਂ ਜੜ੍ਹਾਂ ਮਜ਼ਬੂਤ ਹੋਣਗੀਆਂ, ਡੂੰਘੀਆਂ ਹੋਣਗੀਆਂ, ਫਿਰ ਜਿੱਡੇ ਮਰਜ਼ੀ ਤੂਫਾਨ ਆ ਜਾਣ, ਫਿਰ ਸਾਨੂੰ ਕੋਈ ਗਿਰਾ ਨਹੀਂ ਸਕਦਾ। ਸੋ ਜਿਹੜੀ ਪੰਜਾਬੀਅਤ ਦੀ, ਸਾਡੇ ਵਿਰਸੇ ਦੀ ਇੱਕ ਜੜ੍ਹ ਹੈਗੀ, ਉਹਨੂੰ ਮਜ਼ਬੂਤ ਰੱਖੋ। ਆਪਣੀ ਜਨਰੇਸ਼ਨ ਨੂੰ, ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਬਾਰੇ ਦੱਸੋ, ਗੁਰੂਆਂ ਬਾਰੇ ਦੱਸੋ, ਸਾਡਾ ਇਤਿਹਾਸ ਕੀ ਹੈ ਪੰਜਾਬੀਆਂ ਦਾ, ਸਾਡਾ ਇਤਿਹਾਸ, ਅਸੀਂ ਪੰਜਾਬੀ ਕਿਉਂ ਟਿਕੇ ਹੋਏ ਹਾਂ ਅੱਜ ਤੱਕ ਵੀ। ਸਾਡੇ 'ਤੇ ਇੰਨੀਆਂ ਮਾਰਾਂ ਪਈਆਂ ਨੇ, ਇੰਨੇ ਸਾਨੂੰ ਕਿੰਨਾ ਕੁਛ ਝੱਲਿਆ ਪੰਜਾਬੀਆਂ ਨੇ, ਸਾਡੇ ਪੰਜਾਬ ਵਾਲਿਆਂ ਨੇ। ਸੋ ਅੱਜ ਵੀ ਕਾਇਮ ਕਿਉਂ ਸਾਡੀਆਂ ਸਰਦਾਰੀਆਂ? ਕਿਉਂਕਿ ਅਸੀਂ ਜੜ੍ਹਾਂ ਦੇ ਨਾਲ ਜੁੜੇ ਹੋਏ ਹਾਂ, ਸਾਨੂੰ ਗੁਰੂਆਂ ਦੇ ਥਾਪੜੇ ਆ। ਸੋ ਆਪਣੇ ਬੱਚਿਆਂ ਨੂੰ ਵੀ ਇਹ ਚੀਜ਼ਾਂ ਦੱਸਿਆ ਕਰੋ ਵੀ ਅਗਰ ਜ਼ਿੰਦਗੀ ਦੇ ਵਿੱਚ ਉੱਚੇ ਹੋ ਕੇ ਜੀਣਾ ਹੈ, ਪੂਰੀ ਦੁਨੀਆ ਦੇ ਵਿੱਚ ਚੜ੍ਹਦੀ ਕਲਾ 'ਚ ਰਹਿਣਾ, ਤਾਂ ਆਪਣੇ ਵਿਰਸੇ ਨਾਲ, ਆਪਣੇ ਇਤਿਹਾਸ ਨਾਲ ਜੁੜੇ ਰਹੋ।
ਠੀਕ, thank you.
Sir, ਅ, ਸਭ ਤੋਂ ਪਹਿਲੀ ਗੱਲ ਤਾਂ ਅ, ਇਸ ਧਰਤੀ 'ਤੇ ਆਉਣਾ, ਗੁਰੂਆਂ ਦੀ ਧਰਤੀ 'ਤੇ ਆਉਣਾ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਹੋ ਸਕਦਾ। ਸੋ ਗੁਰੂ ਮਹਾਰਾਜ ਦੀ ਇਹ ਬਹੁਤ ਵੱਡੀ ਉਹਨਾਂ ਦੀ ਸਾਡੇ 'ਤੇ ਬਖਸ਼ਿਸ਼ ਹੈ ਕਿ ਉਹਨਾਂ ਨੇ ਸਾਨੂੰ ਇੰਨੀ ਹਿੰਮਤ ਬਖਸ਼ੀ, ਬਲ ਬਖਸ਼ਿਆ ਕਿ ਦਰਬਾਰ ਆ ਕੇ ਉਹਨਾਂ ਦੀ ਇਜਾਜ਼ਤ ਦੇ ਨਾਲ ਅ, ਉਹਨਾਂ ਦੀ ਹਾਜ਼ਰੀ ਭਰ ਸਕੀਏ ਔਰ ਉਹਨਾਂ ਤੋਂ ਆਸ਼ੀਰਵਾਦ ਪ੍ਰਾਪਤ ਕਰਕੇ ਜਾਈਏ, ਜੋ ਅੱਗੇ ਜਰਨੀ ਸ਼ੁਰੂ ਹੋ ਰਹੀ ਹੈ ਮਿਊਜ਼ਿਕ ਦੀ, ਕਿਉਂਕਿ ਬਹੁਤ ਸਾਰੇ ਪਿਆਰ ਕਰਨ ਵਾਲੇ ਦੀਆਂ ਉਮੀਦਾਂ ਜੁੜੀਆਂ ਹੋਈਆਂ ਨੇ ਜੀ ਪਰਿਵਾਰ ਨਾਲ। ਸਾਰੇ ਚਾਹੁੰਦੇ ਆ ਕਿ ਸਰਦੂਲ ਸਾਹਿਬ ਦਾ ਕੋਈ ਨਾ ਕੋਈ ਕਣ ਉਹਨਾਂ ਨੂੰ ਦੇਖਣ ਨੂੰ ਦੁਬਾਰਾ ਮਿਲੇ, ਔਰ ਸਾਡੀ ਪੁਰਜ਼ੋਰ ਕੋਸ਼ਿਸ਼ ਇਹ ਹੈ ਦੋਨਾਂ ਭਰਾਵਾਂ ਦੀ ਕਿ ਸਾਡੇ ਵਿੱਚੋਂ ਪੂਰਾ ਤਾਂ ਖੈਰ ਨਹੀਂ ਉਹ ਚੀਜ਼ ਉਸੀ ਹੋ ਸਕਦੀ, ਕਿਉਂਕਿ ਅ, ਉਹ ਇੱਕੋ ਹੀ ਸੀਗੇ, ਉਹਨਾਂ ਵਰਗਾ ਨਾ ਪਹਿਲਾਂ ਕੋਈ ਸੀਗਾ, ਉਹਨਾਂ ਦੇ ਟਾਈਮ 'ਤੇ ਵੀ ਕੋਈ ਨਹੀਂ ਸੀ ਅਤੇ ਉਹਨਾਂ ਤੋਂ ਬਾਅਦ ਵੀ ਕੋਈ ਨਹੀਂ ਹੋ ਸਕਦਾ। ਪਰ ਸਾਡੀ ਕੋਸ਼ਿਸ਼ ਇਹੀ ਹੈ ਜੀ ਕਿ ਉਹਨਾਂ ਦਾ ਕਣ ਕਿਤੇ ਨਾ ਕਿਤੇ ਜ਼ਰੂਰ ਨਜ਼ਰ ਆਵੇ, ਔਰ ਉਹ ਚੀਜ਼ ਅ, ਮੁਮਕਿਨ ਨਹੀਂ ਹੈ ਗੁਰੂ ਮਹਾਰਾਜ ਦੇ ਥਾਪੜੇ ਤੋਂ ਬਿਨਾਂ। ਸੋ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਹੈ, ਅਰਦਾਸ ਕਰਨਾ ਹੈ ਮਹਾਰਾਜ ਦੇ ਚਰਨਾਂ 'ਚ ਕਿ ਮਹਾਰਾਜ ਜੀ, ਇਸ ਸਫ਼ਰ ਨੂੰ ਤੁਸੀਂ ਭਾਗ ਲਾਓ, ਇਸ ਸਫ਼ਰ ਨੂੰ ਸੁਹਾਂਡਣਾ ਕਰੋ, ਇਸ ਸਫ਼ਰ ਦੇ ਵਿੱਚ ਸਾਨੂੰ ਬਲ ਬਖਸ਼ੋ ਤਾਂ ਕਿ ਅਸੀਂ ਸੱਚੀ ਸੁੱਚੀ ਔਰ ਸੁਚੱਜੀ ਗਾਇਕੀ ਗਾ ਸਕੀਏ।